ਲਈ ਐਸਜੀਪੀਸੀ ਦੀ ਵੱਡੀ ਪਹਿਲ, ਮੁਲਾਜ਼ਮਾਂ ਨੇ ਦਿੱਤਾ ਇੱਕ ਕਰੋੜ ਰੁਪਏ ਦਾ ਯੋਗਦਾਨ।
ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਕਹਾਵਤ ਸੱਚਮੁੱਚ ਹੀ ਪੰਜਾਬ ਦੀ ਧਰਤੀ ਤੇ ਹਮੇਸ਼ਾ ਹੀ ਜਿਹੜੀ ਆ ਉਹ ਸਿੱਧ ਸਾਬਤ ਹੋਈ ਆ। ਪਿਛਲੇ ਸਮੇਂ ਦੌਰਾਨ ਜਿਹੜਾ ਆਹ ਹੜ੍ਹਾਂ ਦਾ ਪ੍ਰਕੋਪ ਚੱਲਿਆ ਉਹਦੇ ਵਿੱਚ ਹਰ ਇੱਕ ਜਥੇਬੰਦੀ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲ ਕਦਮੀ ਕਰਕੇ ਉਹਦੇ ਵਿੱਚ ਫਰੋਮ ਦਾ ਡੇ ਵਨ ਆਪਣਾ ਯੋਗਦਾਨ ਪਾਇਆ।
ਜੀ ਜੀ
ਯੋਗਦਾਨ ਹੀ ਨਹੀਂ ਪਾਇਆ, ਉਚੇਚੇ ਤੌਰ ਤੇ ਹਰ ਇੱਕ ਕਾਰਜ ਦੇ ਵਿੱਚ ਮੋਹਰੀ ਰੋਲ ਨਿਭਾਇਆ। ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਬਹੁਤ ਵੱਡੇ ਪੱਧਰ ਤੇ ਆਪਣੇ ਯਤਨ ਆਰੰਭੇ ਆ ਤੇ ਉਹ ਯਤਨ ਜਿਹੜੇ ਆ ਉਹ ਨਿਰੰਤਰ ਜਾਰੀ ਆ, ਤੇ ਹੋਰ ਜਥੇਬੰਦੀਆਂ ਵੀ ਜਿਹੜੀਆਂ ਉਹਨਾਂ ਨੇ ਵੀ ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾਇਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪਿਛਲੇ ਦਿਨੀ ਅਪੀਲ ਕੀਤੀ ਸੀ ਕਿ ਆਪਾਂ ਕੁਛ ਨਾ ਕੁਛ ਡੋਨੇਟ ਕਰੀਏ ਇਹਦੇ ਵਿੱਚ। ਸੋ ਸ਼੍ਰੋਮਣੀ ਕਮੇ- ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੁਲਾਜ਼ਮਾਂ ਨੇ ਇੱਕ ਕਰੋੜ ਰੁਪਈਆ ਦਿੱਤਾ ਸੀ ਤੇ ਇੱਕ ਕਰੋੜ ਰੁਪਈਆ ਉਹਨਾਂ ਨੇ ਫਿਰ ਅੱਜ ਦਾ ਵਾਅਦਾ ਗਿਆਰਾਂ ਦਾ ਕੀਤਾ ਸੀ ਵੀ ਉਹ ਵੀ ਇਕੱਠਾ ਕਰਾਂਗੇ। ਤੇ ਪਿਛਲੇ ਜਿਹੜਾ ਇੱਕ ਕਰੋੜ ਦੇ ਵਿੱਚ ਇਕਤਾਲੀ ਲੱਖ ਇਕਵੰਜਾ ਹਜ਼ਾਰ ਇੱਕ ਸੌ ਗਿਆਰਾਂ ਰੁਪਏ ਦਾ ਯੋਗਦਾਨ ਇਹ ਸਾਡੇ ਐਜੂਕੇਸ਼ਨ ਅਦਾਰਿਆਂ ਦੇ ਪ੍ਰਿੰਸੀਪਲ ਸਾਹਿਬਾਨ ਤੇ ਸਟਾਫ ਨੇ ਸਾਰੇ ਨੇ ਪਾਇਆ। ਸੋ ਮੈਂ ਸਮਝਦਾ ਇਹ ਪੱਚੀ ਲੱਖ ਦਾ ਇਹਨਾਂ ਨਾਲ ਤੈਅ ਹੋਇਆ ਸੀ, ਪਰ ਸੋਲਾਂ ਲੱਖ, ਸਾਢੇ ਸੋਲਾਂ ਲੱਖ ਇਹਨਾਂ ਨੇ ਫਾਲਤੂ ਦਿੱਤਾ। ਤੇ ਇਹ ਸਾਰੇ ਪੈਸੇ ਜਿਹੜੇ ਆ ਇਹ ਸਾਰੇ ਚੰਗੇ ਕਾਰਜਾਂ ਤੇ ਲੱਗਣੇ ਆ। ਚੰਗੇ ਕਾਰਜ ਕਹਿਣ ਤੋਂ ਭਾਵ ਮੈਂ ਹੁਣ ਰਮਦਾਸ ਤੋਂ ਆਇਆ, ਉਦੋਂ ਮੈਂ ਗਿਆ ਸੀ ਤੇ ਬਹੁਤ ਪਾਣੀ ਸੀ, ਤੇ ਹੁਣ ਕਿਉਂਕਿ ਫਸਲਾਂ ਮਰ ਗਈਆਂ, ਉਹਨਾਂ ਫਸਲਾਂ ਨੂੰ ਕੱਟਣਾ, ਫਿਰ ਬੱਤ ਆਉਣੀ, ਉਦੋਂ ਬਾਅਦ ਕਿਤੇ ਕਿਤੇ ਬਹੁਤ ਰੇਤਾ ਵੀ ਪੈ ਗਈ ਆ ਤੇ ਕਿਤੇ ਕਿਤੇ ਹੋਰ ਵੀ ਨੁਕਸਾਨ ਵੱਡਾ ਹੋਇਆ। ਉਹ ਸਾਰਿਆਂ ਦੇ ਵਿੱਚ ਹੁਣ ਰਾਹਤ ਦੀ ਲੋੜ ਪੈਣੀ ਆ ਜਿਹੜੀ ਲਗਾਤਾਰ ਦੋ ਮਹੀਨੇ ਚੱਲਣੀ ਆ। ਸੋ ਮੈਂ ਇਹਨਾਂ ਦਾ ਐਜੂਕੇਸ਼ਨ ਅਦਾਰੇ ਦਾ ਸਾਰੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਆਪਣਾ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਇਆ, ਤੇ ਇੱਕ ਹਾਲੇ ਕਰੋੜ ਹੋਰ ਵੀ ਆ, ਉਹ ਵੀ ਸਾਰੇ ਦੇ ਵਿੱਚ ਇਹਨਾਂ ਨੇ ਵੀ ਪਾਉਣਾ ਯੋਗਦਾਨ ਤੇ ਸ਼੍ਰੋਮਣੀ ਕਮੇਟੀ ਵੀ ਪਾਊਗੀ। ਤੇ ਅਸੀਂ ਐਤਕੀ ਯਤਨ ਕੀਤਾ ਵੀ ਇੱਕ ਦੋ ਕਰੋੜ ਰੁਪਈਆ ਇਹ ਮੇਰਾ ਖਿਆਲ ਹੈ ਪਹਿਲੀ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEE ਨੇ ਡੋਨੇਟ ਕੀਤਾ। ਤੇ ਅਸੀਂ ਜਿਹੜੇ ਸਾਡੇ ਮੈਂਬਰਾਂ ਦੇ ਡਿਸਕ੍ਰਿਸ਼ਨਰੀ ਰੱਖੇ ਆ ਥੋੜੇ ਥੋੜੇ, ਉਹ ਉਹ ਚੋਂ ਵੀ ਡੇਢ ਕਰੋੜ ਰੁਪਈਆ ਐਤਕੀ ਅਸੀਂ ਬਚਤ ਕੀਤੀ ਆ ਤਾਂ ਕਿ ਇਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਵੇ। ਬਾਕੀ ਸਾਡੇ ਹੜ੍ਹਾਂ ਦੇ ਪ੍ਰਕੋਪ ਲਈ ਵੀ, ਕੁਦਰਤੀ ਆਫਤਾਂ ਲਈ ਬਜਟ ਦੇ ਵਿੱਚ ਪੈਸੇ ਰੱਖੇ ਹੁੰਦੇ, ਭਾਵੇਂ ਥੋੜੇ ਹੀ ਆ, ਪਰ ਉਹ ਵੀ ਆਪਾਂ ਵਰਤਾਂਗੇ। ਕੁਝ ਹੋਰ ਵਸੀਲਿਆਂ ਤੋਂ ਵੀ ਇਕੱਠੇ ਕਰਕੇ ਆਹ ਜਿਹੜਾ ਸਮਾਂ ਆ ਇਹ ਲੋਕਾਂ ਦੇ ਨਾਲ ਖੜੇ ਹੋਣ ਦਾ ਆ, ਕਿਉਂਕਿ ਜ਼ਿਮੀਂਦਾਰ ਦਾ ਪਹਿਲਾਂ ਹੀ ਲੱਕ ਟੁੱਟ ਚੁੱਕਾ, ਫਸਲ ਦੇ ਉੱਤੇ ਜੋ ਘਰ ਦਾ ਪੈਸਾ ਸੀ ਉਹ ਲਾ ਦਿੱਤਾ, ਤੇ ਉਹ ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਕਮੇਟੀ ਦੇ ਸਮੁੱਚੇ ਮੁਲਾਜ਼ਮ ਤੇ ਸਾਡੇ ਐਜੂਕੇਸ਼ਨ ਅਦਾਰੇ ਇਹ ਸਾਰੇ ਹੀ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਇਹ ਦਰਦ ਮਹਿਸੂਸ ਕਰਕੇ ਤੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ। ਸਾਡੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਤੇ ਸਕੱਤਰ ਸਾਡੇ ਸਰਦਾਰ ਸੁਖਮਿੰਦਰ ਸਿੰਘ ਨੇ। ਸੋ ਮੈਂ ਧੰਨਵਾਦ ਵੀ ਕਰਦਾ ਤੇ ਆਸ ਵੀ ਰੱਖਦਾ ਜਿਹੜਾ ਬਕਾਇਆ ਆ ਉਹ ਵੀ ਆਪਾਂ ਪੂਰਾ ਕਰਾਂਗੇ।
ਟਰੈਕਟਰ ਵੀ ਭੇਟ ਕੀਤਾ ਗਿਆ ਜੀ?
ਹਾਂ, ਮੈਂ ਦੂਸਰਾ ਭੁੱਲ ਗਿਆ ਸੀ, ਸਰਦਾਰ ਬਲਵੰਤ ਸਿੰਘ ਯੂ ਐਸ ਏ ਵਾਲੇ, ਜਿਨ੍ਹਾਂ ਨੇ ਤਿੰਨ ਲੱਖ ਰੁਪਈਆ ਪਹਿਲੇ ਦਿਨ ਹੀ ਜਿਹੜਾ ਆ ਉਹ ਦੋ ਚੈੱਕ ਦਿੱਤੇ ਸੀ। ਗੁਰਿੰਦਰ ਸਿੰਘ ਸਾਡਾ ਐਡੀਸ਼ਨਲ ਸਕੱਤਰ ਖੜਾ, ਤੇ ਅੱਜ ਉਹਨਾਂ ਨੇ ਪ੍ਰੇਰਨਾ ਕਰਕੇ ਆ ਇੱਕ ਜਿਹੜਾ ਸਵਰਾਜ ਟਰੈਕਟਰ ਜਿਹੜਾ ਆ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਲੰਗਰ ਨੂੰ ਇਹ ਅੱਜ ਉਹਨੇ ਡੋਨੇਟ ਕੀਤਾ। ਉਸ ਪਰਿਵਾਰ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਇਹ ਵੀ ਦੇਖੋ, ਇੱਕ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਆ ਕਿ ਬੈਠੇ ਵਿਦੇਸ਼ 'ਚ ਆ ਤੇ ਤਰਸ ਪੰਜਾਬ ਦੇ ਲੋਕਾਂ ਨਾਲ ਤੇ ਜਿਹੜੀ ਸਾਂਝ ਆ ਉਹ ਪੰਜਾਬ ਦੇ ਲੋਕਾਂ ਨਾਲ।
ਜੀ।
ਸੋ ਮੈਂ ਉਸ ਪਰਿਵਾਰ ਦਾ ਉਚੇਚੇ ਤੌਰ ਤੇ ਫਾਈਨੈਂਸ਼ੀਅਲੀ ਵੀ ਤੇ ਟਰੈਕਟਰ ਡੋਨੇਟ ਕਰਨ ਲਈ ਵੀ ਬਹੁਤ ਬਹੁਤ ਧੰਨਵਾਦ।